ਜੀ ਜੀ ਮਿਤੀ 11 ਤਰੀਕ ਨੂੰ ਇੱਕ ਐਫਆਰ ਰਜਿਸਟਰ ਹੁੰਦੀ ਹੈ ਨੇਸਟੇ ਜਿਹੜਾ ਹੈਗਾ ਇੱਥੇ ਘਰਿੰਡੇ ਥਾਣੇ 'ਚ ਹੀ ਪੈਂਦਾ ਤੇ ਉੱਥੇ ਜਿਹੜੇ ਦੋ ਤਿੰਨ ਵਿਅਕਤੀ ਆ ਰਹੇ ਸੀਗੇ ਬਾਈਕ ਤੇ ਰਾਤ ਨੂੰ ਹੈਪੀ ਹਰਪ੍ਰੀਤ ਸੀਗਾ ਉਹਨਾਂ 'ਚੋਂ ਇੱਕ ਸਾਡੀ ਪੁਲਿਸ ਪਾਰਟੀ ਨੇ ਆਈਡੈਂਟੀਫਾਈ ਕੀਤਾ ਸੀਗਾ ਇਹ ਜਿਹੜੇ ਵਿਅਕਤੀ ਸੀਗੇ ਇਹਨਾਂ ਨੇ ਪੁਲਿਸ ਪਾਰਟੀ ਤੇ ਰੁਕਣ ਦੀ ਬਜਾਏ ਉੱਤੇ ਫਾਇਰ ਕੀਤਾ ਤੇ ਉੱਥੇ ਇੱਕ ਰਾਗੀਰ ਸੀਗਾ ਗੁਰਜੀਤ ਇਲੀਆਸ ਪਿੱਲਾ ਉਹ ਰਾਗੀਰ ਤੇ ਗੋਲੀ ਵੱਜਣ ਨਾਲ ਮੌਤ ਹੋ ਜਾਂਦੀ ਸੀਗੀ ਏ ਮੋਤੋ ਕਿਸੇ ਕੀ ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਦੇਖਿਆ ਸਾਡੀ ਪੁਲਿਸ ਪਾਰਟੀ ਨੇ ਉੱਥੇ ਇਹਨਾਂ ਨੇ ਇੱਕ ਹੈਰੋਇਨ ਦੀ 5 ਕਿਲੋ ਦੀ ਖੇਪ ਵੀ ਸਿੱਟੀ ਸੀਗੀ ਜਿਹੜੀ ਅਸੀਂ ਮੌਕੇ ਤੋਂ ਬਰਾਮਦ ਕਰ ਲਈ ਸੀਗੀ ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਹਰਪ੍ਰੀਤ ਹੈਪੀ ਹੈਗਾ ਇਹਦੀ ਮੂਵਮੈਂਟ ਹੋ ਰਹੀ ਹੈ ਡਿਫੈਂਸ ਟ੍ਰੇਨ ਦੇ ਨੇੜੇ ਇਹ ਇੱਥੇ ਘੁੰਮ ਰਿਹਾ ਹੈ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹ ਫੇਰ ਨਹੀਂ ਰੁਕਿਆ ਇਹਨੇ ਫੇਰ ਦੁਬਾਰਾ ਪੁਲਿਸ ਪਾਰਟੀ ਤੇ ਦੋ ਰਾਉਂਡ ਫਾਇਰ ਕੀਤੇ ਆਪਣੀ ਪੀਐਕਸਾਈ ਪਿਸਟਲ ਤੋਂ ਜਿਹੜਾ ਇਹਦੇ ਇਹਨੂੰ ਰਿਟੈਲੀਏਟਰੀ ਫਾਇਰ ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕਰ ਲਈ ਹੈ ਜਿਹੜਾ ਪਹਿਲਾਂ ਵੀ ਇੱਥੇ ਬਾਬਲੇ ਵਾਹ ਗਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਮਿਤੀ 11 ਤਰੀਕ ਨੂੰ ਇਸੇ ਮਹੀਨੇ ਦੀ 5-7 ਦਿਨ ਪਹਿਲਾਂ ਇਹਦੇ ਤੇ ਇੱਕ ਕਤਲ ਦਾ ਮਕਦਮਾ ਦਰਜ ਕੀਤਾ ਜਿਹਦੇ ਚ 2 ਕਿਸੀ ਐਨਡੀਪੀਐਸ ਵੇ ਲੱਗੀ ਹੈ 5 ਕਿਲੋ ਹੈਰੋਇਨ ਵੀ ਦਿੱਤੋ ਬਰਾਮਦ ਹੋਈ ਹੈ ਤਾਂ ਲੱਗਦਾ ਸਾਦੇ ਨਾਲ ਇਹਨਾਂ ਦੇ ਜਨਰੇਸ਼ਨ ਹੋ ਸਕਦੇ ਨੇ ਕਿਉਂਕਿ ਇਹ ਬੀ ਕੇ ਵੱਡੀ ਸ਼ਰਮ ਦੀ ਗੱਲ ਹੁੰਦੀ ਹੈ ਜੀ ਬਿਲਕੁਲ ਜੀ ਸਾਨੂੰ ਪੂਰਾ ਅਨਦੇਸ਼ ਹੈ ਕਿ ਜਿਹੜੇ ਪਾਕਿਸਤਾਨੀ ਡੀਪ ਸਟੇਟ ਆਏ ਸਹੀ ਜਿਹੜਾ ਇਹਨਾਂ ਦੇ ਗੰਦੇ ਡਿਜ਼ਾਈਨ ਨੇ ਕਿ ਪੰਜਾਬ ਦੇ ਯੂਥ ਨੂੰ ਬਿਲਕੁਲ ਇਹ ਮਾੜੇ ਨਸ਼ਿਆਂ ਦੇ ਕਾਰੋਬਾਰ ਚ ਲਾ ਕੇ ਨਸ਼ਾ ਵੰਡ ਕੇ ਸਾਡੀ ਜਿਹੜੀ ਤੇ نسل ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੰਦਾ ਵੀ ਉਹਨਾਂ ਦੇ ਗਿਰੋਹ ਦਾ ਮੈਂਬਰ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਨੇ ਅਸੀਂ ਸਾਰੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ